ਤੈਨੂੰ ਸਾਲਿਆ ਮੈਂ ਜੱਫੀ ਕਿੱਥੋਂ ਪਾ ਲਾਂ? ਲਿਆ ਆ ਪਾ ਲਾ ਯਾਰ, ਮੈਨੂੰ ਜੱਫੀ ਤੂੰ ਪਾ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸਰ ਸੈੱਟ ਆ? ਤੇ ਤੁਹਾਡੇ ਸਾਰਿਆਂ ਦਾ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਤੇ ਵੀ ਮੈਂ ਜਿਵੇਂ ਤੁਹਾਨੂੰ ਪਰਸੋਂ ਦੱਸਿਆ ਸੀ ਕਿ ਆਪਣੇ ਸ਼ਹਿਰ ਆਉਣਾ ਵਾ ਬਾਈ ਨੇ, ਤੇ ਜਿਹੜਾ ਕਰ ਰਿਹਾ ਵਾ 5000 ਕਿਲੋਮੀਟਰ, ਮਤਲਬ ਸਰੀ ਤੋਂ ਲੈ ਕੇ ਤੇ ਟੋਰਾਂਟੋ ਤੱਕ ਤੁਰ ਕੇ ਜਾ ਰਿਹਾ। ਤੇ ਬਾਈ ਇੱਥੇ ਪਹੁੰਚ ਚੁੱਕਾ, ਪਰਸੋਂ ਦਾ ਪਹੁੰਚ ਚੁੱਕਾ। ਤੇ ਮੇਰੀ ਹੋਈ ਗੱਲ, ਤੇ ਆਪਾਂ ਬਾਈ ਨੂੰ ਕੱਲ੍ਹ ਨੂੰ ਮਿਲਾਂਗੇ ਤੇ ਕੱਲ੍ਹ ਨੂੰ ਵਲੌਗ ਵੀ ਬਣਾਵਾਂਗੇ ਬਾਈ ਨਾਲ ਮਿਲ ਕੇ। ਤੇ ਵੈਸੇ ਤਾਂ ਅੱਜ ਮਿਲਣਾ ਸੀ, ਤੇ ਅੱਜ ਬਾਈ ਕਹਿੰਦਾ ਸਾਡੇ ਘਰ ਦੇ ਲਾਗੇ ਇੱਕ ਕਬੱਡੀ ਟੂਰਨਾਮੈਂਟ, ਤੇ ਬਾਈ ਆਇਆ ਹੋਇਆ ਉੱਥੇ, ਤੇ ਕਹਿੰਦਾ ਉੱਥੇ ਆ ਜਾਓ। ਪਰ ਜਦੋਂ ਮੈਂ ਤੇ ਮੇਰੇ ਨਾਲ ਲੱਕੀ, ਅਸੀਂ ਕਬੱਡੀ ਦੇ ਬਾਹਲੇ ਸ਼ੌਕੀਨ ਨਹੀਂ ਆ, ਤੇ ਅਸੀਂ ਬੈਟ ਬੱਲੇ ਵਾਲੇ ਆ। ਸੋ ਇਸ ਕਰਕੇ ਅਸੀਂ ਕਿਹਾ ਬਈ ਤੁਸੀਂ ਅੱਜ ਕਰੋ ਇੰਜੋਏ, ਤਾਂ ਆਪਾਂ ਕੱਲ੍ਹ ਨੂੰ ਮਿਲਦੇ। ਬਈ ਕੱਲ੍ਹ ਮੈਂ ਭੜਕੀਲਾ ਪ੍ਰੀਤ ਸਿੰਘ ਬਣਿਆ ਸੀ ਤੇ ਆਹ ਡੀਸੈਂਟ ਸੀ, ਤੇ ਅੱਜ ਮੈਂ ਡੀਸੈਂਟ ਹੀ ਲੱਗ ਰਿਹਾ।
ਤੇ ਮੈਂ ਸੰਤਰੀ ਪਾਇਆ ਅੱਜ।
ਯਾਰ ਅਸੀਂ ਹੁਣ ਗਏ ਸ਼ਹਿਰ ਤੋਂ ਬਾਹਰ ਘੁੰਮਣ ਫਿਰਨ, ਪਰ ਸਾਨੂੰ ਨਾ ਅੱਧੇ ਰਾਹ 'ਚ ਹੀ ਵਾਪਸ ਆਉਣਾ ਪਿਆ, ਕਿਉਂਕਿ ਲੱਕੀ ਹੋ ਗਏ ਬਾਹਲਾ ਜ਼ਿਆਦਾ ਬਿਮਾਰ, ਤੇ ਉਹਨੂੰ ਹੁਣ ਆਪਾਂ ਲਾਤਾ ਉਹਦੇ ਘਰੇ, ਤੇ ਆਪ ਜਾਈਏ ਕਿੱਥੇ ਜਾਈਏ ਯਾਰ? ਚੱਲ ਮੇਰੀ ਗੱਡੀ ਖਰਾਬ ਆ, ਤੇ ਉਹ ਪਹਿਲਾਂ ਸਹੀ ਕਰਾ ਕੇ ਆਈਏ, ਕੋਈ ਤਾਂ ਫਾਇਦਾ ਹੋਵੇ ਤੇ ਬਿਮਾਰ ਹੋਏ ਦਾ। ਤੇ ਜੱਟੋ ਪਹੁੰਚ ਗਏ ਆਪਾਂ, ਇਹਨਾਂ ਤੋਂ ਕਰਾਉਣੀ ਆਪਾਂ ਆਪਣੀ ਗੱਡੀ ਸਹੀ। ਤੇ ਵੀ ਇੱਕ ਆਪਣੀ ਗੱਡੀ ਦੀ ਲਾਈਟਾਂ ਨਹੀਂ ਜਗਦੀ ਆ ਅੰਦਰਲੀ ਆ, ਤੇ ਇੱਕ ਸਨਰੂਫ ਨਹੀਂ ਖੁੱਲ ਰਿਹਾ। ਤੇ ਚੱਲੀਏ ਅੰਦਰ ਤੇ ਪੁੱਛੀਏ ਕਿੰਨਾ ਕੁ ਟਾਈਮ ਲੱਗਣਾ। ਜੇ ਤਾਂ ਘੰਟਾ ਕੁ ਲੱਗਣਾ ਫੇਰ ਤਾਂ ਆਪਾਂ ਹੁਣੇ ਕਰਾ ਲੈਣੀ, ਤੇ ਜੇ ਘੰਟੇ ਤੋਂ ਜ਼ਿਆਦਾ ਲੱਗਣਾ then ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਂਗੇ। ਕਹਿੰਦੇ ਵੀ ਸਾਡੇ ਕੋਲ ਨਹੀਂ ਟਾਈਮ ਹੈਗੇ, ਭੱਜ ਇੱਥੋਂ। ਤੇ ਵੀ ਅੰਦਰੋਂ ਤੇ ਆਪਾਂ ਹੋ ਆਏ, ਕਹਿੰਦੇ ਅੱਜ ਨਹੀਂ ਹੋਣਾ, ਤੇ ਕਹਿੰਦੇ ਇਹਨੂੰ ਫਿਰ ਟਾਈਮ ਲੱਗਣਾ ਵਾ, ਕਹਿੰਦੇ ਕਿ ਤੂੰ ਵੀਰਵਾਰ ਨੂੰ ਆ ਜੀਂ, ਤੇ ਆਪਾਂ ਵੀਰਵਾਰ ਨੂੰ ਦੁਬਾਰਾ ਇੱਥੇ ਆਵਾਂਗੇ। ਬਸ ਤੁਸੀਂ ਮੈਨੂੰ ਯਾਦ ਕਰਾ ਦਿਓ। ਤੇ ਮਿੱਤਰੋ ਹੁਣ ਆਪਾਂ ਆਏ ਇੱਥੇ ਪਾਣੀ ਚੱਕਣ, ਕਿਉਂਕਿ ਗੱਡੀ 'ਚ ਵੀ ਪਾਣੀ ਬਾਹਲਾ ਜ਼ਿਆਦਾ ਜ਼ਰੂਰੀ ਹੁੰਦਾ। ਹੁਣ ਕੰਮ ਤੇ ਹੋਈਦਾ, ਕਦੇ ਕਦੇ ਬਹੁਤ ਬਾਹਰ ਹੋਈਦਾ, ਸੋ ਗੱਡੀ 'ਚ ਮਤਲਬ ਪਾਣੀ ਤਾਂ ਆਪਾਂ ਨੂੰ ਚਾਹੀਦਾ। ਤੇ ਹੁਣ ਆਪਾਂ ਆਏ ਆ ਪਾਣੀ ਦਾ ਰੈਕ ਚੱਕਣ। ਮੈਂ ਸੋਚਦਾ ਆਹ ਚੱਕ ਲਈਏ। ਇੱਕ ਵੀ ਆਪਾਂ ਕੁਰਕੁਰੇ ਚੱਕ ਲਈਏ। ਬਈ ਯਾਰ ਮੈਨੂੰ ਇਹ ਨਹੀਂ ਸਮਝ ਲੱਗੀ, ਇਹ 10 ਡਾਲਰ ਦੇ ਲੱਗੇ ਸੇਮ, ਤੇ ਆਹ ਸੇਮ 3 ਡਾਲਰ ਦੇ ਲੱਗੇ ਹੋਏ। ਕਿਤੇ ਆਹ ਵਾਲੇ ਇਹਨਾਂ ਨੇ ਗੋਦਾਵਰੀ ਨਦੀ 'ਚ ਤਾਂ ਨਹੀਂ ਭਰ ਕੇ ਲਿਆਂਦੇ? ਜੱਟੋ ਅਗਲਾ ਮਹੀਨਾ ਵਾ ਹੈਲੋਵੀਨ ਦਾ ਮਹੀਨਾ, ਤਾਂ ਮੇਰਾ ਫੇਵਰੇਟ ਮਹੀਨਾ, ਤੇ ਤੁਹਾਨੂੰ ਮੈਂ ਦੱਸਦਾ ਕਾਹਤੋਂ ਹੈ ਵੀ ਆਹ ਸਾਰਾ ਪਿਆ ਹੋਇਆ ਹੈਲੋਵੀਨ ਦਾ ਸਮਾਨ। ਤੇਰੀ ਭੈਣ ਨੂੰ, ਤੂੰ ਕੀ ਕਰਦਾ? ਤੇ ਜੱਟੋ ਅਗਲਾ ਮਹੀਨਾ ਵਾ ਅਕਤੂਬਰ, ਤੇ ਅਕਤੂਬਰ ਨਾ ਮੇਰਾ ਫੇਵਰੇਟ ਮਹੀਨਾ ਵਾ ਕੈਨੇਡਾ ਦੇ ਵਿੱਚ, ਕਿਉਂਕਿ ਆਹ ਮਹੀਨੇ ਆਉਂਦਾ ਵਾ ਹੈਲੋਵੀਨ। ਤੇ ਪਿਛਲੇ ਸਾਲ ਦੇ ਵੀ ਆਪਾਂ ਤੁਸੀਂ ਆਪਣੇ ਵਲੋਗ ਚੈੱਕ ਕਰ ਲਓ, ਤੇ ਆਪਾਂ ਹੈਲੋਵੀਨ ਤੇ ਬਾਹਲੀ ਜਗ੍ਹਾ ਤੇ ਘੁੰਮਣ ਫਿਰਨ ਗਏ ਸੀ। ਤੇ ਆਹ ਹੁਣ ਆ ਚੁੱਕਾ ਵੀ ਹੈਲੋਵੀਨ ਦਾ ਸਮਾਨ ਸਾਰੇ ਪਾਸੇ। ਤੇ ਜਿਹੜੇ ਹੁਣ ਮੈਂ ਸਟੋਰ 'ਚ ਆਇਆ ਵਾ, ਇਹ ਸਪੈਸ਼ਲ ਹੈਲੋਵੀਨ ਲਈ ਸਪੈਸ਼ਲ ਸਟੋਰ ਆ। ਤੇ ਜੱਟੋ ਹੁਣ ਤੁਹਾਨੂੰ ਮੈਂ ਦਿਖਾਉਂਦਾ ਇਹਦਾ ਸਮਾਨ ਹੈਲੋਵੀਨ ਦਾ ਆ ਗਿਆ।
ਇਹ ਕੁੜੀ ਵਾਲੀ ਆ। ਬਾਹਲੇ ਜ਼ਿਆਦੇ ਆ ਇੱਥੇ। ਇਹ ਸਾਰੀ ਦੁਕਾਨ ਸਪੈਸ਼ਲ ਹੈਗੀ ਹੈਲੋਵੀਨ ਦੇ ਸਮਾਨ ਲਈ। ਜਿੱਦਾਂ ਇੱਥੇ ਨਾ ਲੋਕਾਂ ਨੇ, ਮਤਲਬ ਗੋਰਿਆਂ ਨੇ ਆਪਣਾ ਘਰ ਬਾਹਰੋਂ ਸਜਾਇਆ ਹੁੰਦਾ ਵਾ ਤੇ ਸਾਰੇ ਪਾਸੇ ਭੂਤ ਲਾਏ ਹੁੰਦੇ ਆ, ਕਿਤੇ ਬਾਹਰ ਚੁੜੇਲਾਂ ਲਾਈਆਂ ਹੁੰਦੀਆਂ, ਜਿੱਦਾਂ ਕਿਸੇ ਨੇ ਕਬਰਿਸਤਾਨ ਘਰ ਦੇ ਬਾਹਰ ਬਣਾਇਆ ਹੁੰਦਾ। ਤੇ ਇਹ ਸਪੈਸ਼ਲ ਉਹਦੇ ਲਈ ਸਪੈਸ਼ਲ ਸਟੋਰ ਆ ਤੇ ਉਹ ਜਿਹੜਾ ਘਰ ਦੇ ਬਾਹਰ ਸਮਾਨ ਲਾਈਦਾ, ਉਹ ਇੱਥੋਂ ਲੈ ਕੇ ਜਾਈਦਾ। ਉਹ ਭੈਣ ਨੂੰ, ਇਹ ਤਾਂ ਮੈਨੂੰ ਹਾਤਿਮ ਦੀ ਤਲਵਾਰ ਲੱਗਦੀ ਓਏ। ਜਦੋਂ ਨਾ ਵੀ ਇਸ ਵਾਰੀ ਅਸੀਂ ਗਏ ਕਿਤੇ ਹੈਲੋਵੀਨ ਤੇ ਕਿਤੇ ਘੁੰਮਣ ਫਿਰਨ, ਇਹ ਉਦੋਂ ਲੈ ਕੇ ਜਾਵਾਂਗੇ। ਇੱਧਰ ਆ ਗਈ ਇਹ ਵੀ ਮੇਨ ਚੀਜ਼ ਆਹ, ਬਾਹਲੇ ਸਿਰਾ ਹੁੰਦੇ। ਤੈਨੂੰ ਸਾਲਿਆ ਮੈਂ ਜੱਫੀ ਕਿੱਥੋਂ ਪਾ ਲਾਂ? ਲਿਆ ਆ, ਪਾ ਲਾ ਯਾਰ ਮੈਨੂੰ ਜੱਫੀ ਤੂੰ ਪਾ ਲਾ। ਲਿਆ ਤੇ ਮੈਨੂੰ ਅੱਖ ਮਾਰੀ ਜਾਂਦਾ, ਮੈਂ ਇਹਦੇ ਵੱਲ ਧਿਆਨ ਨਹੀਂ ਦਿੱਤਾ। ਇਹਦਾ ਸਾਲਾ ਕਾਣਾ ਵਾ। ਕਿਊਟੀ। ਜਿਹੜੀ ਇਹਦੇ ਵੀ ਹੈਗੀ ਆ ਵਾ ਹਥੌੜੀ ਆ ਤੇ ਆ ਚਾਕੂ, ਇਹ ਮੈਂ ਥਰਮਾਕੋਲ ਦੇ ਬਣੇ ਹੋਏ ਆ, ਬਾਹਲੇ ਜ਼ਿਆਦਾ ਹਲਕੇ ਆ। ਹਾਈ ਗਾਇਸ, ਕਿੱਦਾਂ ਸਾਰੇ ਜਣੇ ਸੈੱਟ? ਬਈ ਸਾਰੇ ਮਾਸਕ ਨਾ ਬਾਹਲੇ ਘੈਂਟ ਆ। ਆਹ ਤੇ ਉਦਾਂ ਦਾ ਲੱਗਦਾ ਜਿੱਦਾਂ ਚੱਲ ਮੇਰੇ ਪੁੱਤ ਚ ਨਹੀਂ ਹੁੰਦਾ ਚੌਧਰੀ, ਉਦਾਂ ਦਾ ਨੱਕ ਆ ਇਹਦਾ। ਤਾਂ ਬਈ ਇਹਦਾ ਨੱਕ ਵੇਖ ਕੇ ਨਾ ਮੈਨੂੰ ਦੋ ਚਾਰ ਜਾਣੇ ਯਾਦ ਆ ਗਏ ਤੇ ਤੁਹਾਡੀ ਵੀ ਲਿਸਟ 'ਚ ਹੋਣਗੇ ਜਿਨ੍ਹਾਂ ਦਾ ਨੱਕ ਇੰਨਾ ਤਿੱਖਾ ਵਾ। ਆ ਵੀ ਜਿੱਦਾਂ ਹੈਗੀ ਨੀ ਮੂੰਹ ਤੇ ਸੱਟਾਂ ਲੱਗੀ ਹੋਈ ਆ, ਆਹ ਉਹ ਆ ਲਾਉਣ ਵਾਲੀ ਆ। ਜਿੱਦਾਂ ਮੂੰਹ ਇੱਥੇ ਛਿੱਲਿਆ, ਮਤਲਬ ਮੂੰਹ ਸੜਿਆ ਪਿਆ, ਆਹ ਉਹ ਵਾਲੀ ਚੀਜ਼ ਆ। ਤੇ ਇਹ ਆ ਕੰਨ, ਜਿੱਦਾਂ ਇੰਨੇ ਲੰਮੇ ਕੰਨ ਉਹ ਵਾਲੇ ਆ। ਬਈ ਯਾਰ ਆਹ ਤੇ ਨਾ ਮੈਂ ਚੈੱਕ ਹੀ ਨਹੀਂ ਕੀਤੀ ਆ, ਵੇਖੋ ਕਿੰਨੀਆਂ ਖਤਰਨਾਕ ਲੱਗਦੀ ਆ ਕਿ ਬੰਦਾ ਕਿਤੇ ਜਦੋਂ ਰਾਤੀ ਸਾਰੇ ਸੁੱਤੇ ਹੋਣ ਘਰੇ ਤੇ ਆਹ ਲਾ ਕੇ ਨਾ ਤੇ ਘਰੇ ਆ ਜੇ, ਭੈਣ ਨੂੰ ਅਗਲੇ ਦੇ ਤਾਂ ਤਰਾਹ ਨਿਕਲ ਜਾਣਗੇ। ਚਲੋ ਵੀ ਆਪਾਂ ਹੁਣ ਜਾਈਏ ਟਿਮ ਤੇ ਤੇ ਪੀਏ ਚਾਹ। ਵੀ ਟਿਮ ਦੇ ਅੰਦਰ ਤਾਂ ਆਪਾਂ ਨੂੰ ਜਗ੍ਹਾ ਨਹੀਂ ਮਿਲੀ, ਬਾਹਲੀ ਜ਼ਿਆਦਾ ਭੀੜ ਸੀ ਤੇ ਅੰਦਰ ਰਸ਼ ਬਾਹਲਾ ਸੀ। ਸੋ ਇਸ ਕਰਕੇ ਆਪਾਂ ਹੁਣ ਚਾਹ ਲੈ ਕੇ ਆ ਗਏ ਬਾਹਰ। ਤੇ ਵੀ ਆਪਾਂ ਆਰਡਰ ਕੀਤੀ ਆ ਸਟੀਪ ਟੀ ਤੇ ਨਾਲ ਕੀਤਾ ਇੱਕ ਡੋਨਟ। ਤੇ ਵੀ ਆਹ ਡੋਨਟ ਦਾ ਨਾਮ ਆ ਕੈਨੇਡੀਅਨ ਸੈਲੀਬ੍ਰੇਸ਼ਨ ਡੋਨਟ। ਵੀ ਜਿਹੜਾ ਇਹ ਮਾਲ ਆ ਨਾ, ਬਾਹਲਾ ਛੋਟਾ ਮਾਲ ਆ ਤੇ ਜ਼ਿਆਦਾਤਰ ਜਨਤਾ ਨਾ ਆਲਾ ਮਾਲ ਪਸੰਦ ਨਹੀਂ ਕਰਦੀ, ਪਰ ਮੇਰਾ ਨਾ ਆਲੇ ਮਾਲ ਨਾਲ ਅਲੱਗ ਹੀ ਰਿਸ਼ਤਾ, ਕਿਉਂਕਿ ਜਦੋਂ ਮੈਂ ਨਵਾਂ ਆਇਆ ਸੀ ਤੇ ਉਦੋਂ ਠੰਡ ਬਾਹਲੀ ਜ਼ਿਆਦਾ ਹੁੰਦੀ, ਮੈਂ -40 45 ਸੀ ਤੇ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ ਤੇ ਨਾ ਹੀ ਉਦੋਂ ਮੇਰੇ ਤੋਂ ਗੱਡੀ ਹੁੰਦੀ ਸੀ। ਸੋ ਆਹੀ ਇੱਕ ਮਾਲ ਸੀ ਜਿੱਥੇ ਮੈਂ ਤੁਰ ਕੇ ਜਾਂ ਬੱਸ 'ਚ ਆ ਸਕਦਾ ਸੀ। ਸੋ ਇਸ ਕਰਕੇ ਉਦੋਂ ਦਾ ਨਾ ਮੇਰਾ ਆਲੇ ਮਾਲ ਨਾਲ ਬਾਹਲਾ ਜ਼ਿਆਦਾ ਪਿਆਰ ਆ।
ਮੈਂ ਅਮਰੀਕਾ ਹੋ ਕੇ ਆਇਆ, ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਮਾਲ ਵੇਖ ਕੇ। ਉੱਥੇ ਆ ਕੇ ਇੰਨਾ ਸਵਾਦ ਨਹੀਂ ਆਇਆ ਜਿੰਨਾ ਮੈਨੂੰ ਇੱਥੇ ਬਹਿ ਕੇ ਆਉਂਦਾ। ਭੈਣ ਨੂੰ ਬਾਹਲਾ ਜ਼ਿਆਦਾ ਮਿੱਠਾ ਯਾਰ। ਤੇ ਜੱਟੋ ਹੁਣ ਆਪਾਂ ਲੱਗੇ ਮਸਾਜ ਲੈਣ, ਤੇ ਇੱਥੇ ਮਸਾਜ ਦਾ ਪ੍ਰਾਈਸ ਆ $1 ਚ 3 ਮਿੰਟ। ਚਲੋ ਵੀ ਹੁਣ ਆਪਾਂ ਆ ਗਏ ਮਾਲ ਚੋਂ ਬਾਹਰ, ਤੇ ਆਪਾਂ ਤੇ ਗਏ ਸੀ ਕੱਲੀ ਚਾਹ ਪੀਣ, ਪਰ ਵਧੀਆ ਐਕਸਪੀਰੀਅੰਸ ਰਿਹਾ ਅੰਦਰ। ਉਹ ਚੱਲ ਜਾ ਭਰਾਵਾ, thank you. ਤੇ ਵੀ ਪਿੱਛੇ ਨਾ ਮੀਂਹ ਦਾ ਰੁੱਖ ਵੀ ਹੋ ਗਿਆ, ਤੇ 5:30 ਹੋ ਚੁੱਕੇ ਆ ਤੇ 6 ਵਜੇ ਮੈਂ ਕੰਮ ਤੇ ਪਹੁੰਚਣਾ, ਤੇ ਅੱਧਾ ਘੰਟਾ ਮੈਨੂੰ ਜਾਣ ਨੂੰ ਲੱਗਣਾ, ਤੇ ਆਪਾਂ ਜਲਦੀ ਜਲਦੀ ਪਹੁੰਚੀਏ ਕੰਮ ਤੇ। ਤੇ ਕੱਪੜੇ ਨਾ ਮੈਂ ਕੰਮ ਤੇ ਜਾ ਕੇ ਚੇਂਜ ਕਰੂੰਗਾ, ਕੱਪੜੇ ਮੈਂ ਘਰੋਂ ਹੀ ਚੱਕ ਲਏ ਸੀ। ਤੇ ਜੱਟੋ ਪਹੁੰਚ ਚੁੱਕੇ ਆਪਾਂ ਕੰਮ ਤੇ, ਤੇ ਹੁਣ ਕਰੀਏ ਕੱਪੜੇ ਚੇਂਜ, ਤੇ ਹੁਣ ਤੁਹਾਨੂੰ ਮਿਲਦੇ 12 ਘੰਟੇ ਤੋਂ ਬਾਅਦ, ਦਿਨੇ 6 ਵਜੇ ਮਿਲਦੇ ਤੁਹਾਨੂੰ। ਬਈ ਸਵੇਰ ਦੇ 6 ਵੱਜ ਚੁੱਕੇ ਆ ਤੇ ਹੁਣ ਆਪਾਂ ਹੋ ਗਏ ਵਿਹਲੇ। ਤੇ ਤੁਸੀਂ ਨਾ ਮੇਰੇ 1 ਮਹੀਨੇ ਪੁਰਾਣੇ ਵਲੋਗ ਵੇਖੋ, ਤੇ ਜਦੋਂ ਮੈਂ ਸਵੇਰੇ 6 ਵਜੇ ਕੰਮ ਤੋਂ ਵਿਹਲਾ ਹੁੰਦਾ ਸੀ ਤੇ ਵੀ ਪੂਰਾ ਚਾਨਣ ਹੁੰਦਾ ਸੀ, ਪੂਰਾ ਦਿਨ ਚੜ੍ਹਿਆ ਸੀ। ਤੇ ਵੇਖ ਲਓ ਹਜੇ ਸਤੰਬਰ ਦਾ ਪਹਿਲਾ ਹਫ਼ਤਾ ਚੱਲ ਰਿਹਾ ਤੇ ਪੂਰਾ ਹਨੇਰਾ ਪੈਣਾ ਸਟਾਰਟ ਹੋ ਗਿਆ। ਤੇ ਅੱਜ ਤੇ ਵੀ ਗੱਡੀ ਦਾ ਅੱਗੇ ਸ਼ੀਸ਼ਾ ਵੀ ਪੂਰਾ ਜੰਮਿਆ ਹੋਇਆ ਗੱਡੀ ਦਾ, ਤੇ ਵੀ ਸ਼ੀਸ਼ਾ ਵੀ ਜੰਮ ਗਿਆ ਅੱਜ ਤੇ। ਚਲੋ ਚੰਗਾ ਵੀ ਹੁਣ ਆਪਾਂ ਆ ਚੁੱਕੇ ਘਰ, ਤੇ ਮਿਲਦੇ ਕੱਲ ਨੂੰ ਤੁਹਾਨੂੰ ਨਵੇਂ ਵਲੌਗ 'ਚ। ਓਕੇ ਜੀ, ਗੁੱਡ ਨਾਈਟ। ਗੁੱਡ ਨਾਈਟ ਨਹੀਂ, ਸਾਡੇ ਸਵੇਰ ਹੋਈ ਆ ਸੱਚ, ਇੰਡੀਆ ਰਾਤ ਪੈਣ ਵਾਲੀ ਆ। Good night.